ਮੇਰਾ ਨਾਮ ਪਰਮਿੰਦਰ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਪਿੰਡ ਖਟੜਾ ਜੀ।
ਅੱਛਾ, ਕੀ ਗੱਲ ਹੋਈ ਹੈ ਇਹ?
ਤੇ ਮੈਂ ਜੀ ਇੱਧਰੋਂ ਆ ਰਿਹਾ ਸੀਗਾ ਤੇ ਮੀਂਹ ਪੈ ਰਿਹਾ ਸੀਗਾ। ਮੀਂਹ ਪੈਣ ਤੋਂ ਜਦ ਮੈਂ ਬਾਅਦ ਲੰਘਿਆ ਤਾਂ ਉਰੇ ਮੈਂ ਦੇਖਿਆ ਕਿ ਕੁੱਤੇ ਖਾ ਰਹੇ ਸੀਗੇ ਇੱਕ ਬੰਦੇ ਨੂੰ। ਬੰਦਾ ਪਿਆ ਉਰੇ ਟੋਬੇ 'ਚ ਮਰਿਆ ਹੋਇਆ। ਤੇ ਆਪਣੇ ਜਦ ਮੈਂ ਉਹਨੂੰ ਚੰਗੀ ਤਰ੍ਹਾਂ ਦੇਖਿਆ, ਪਹਿਲਾਂ ਤਾਂ ਮੈਂ ਸੋਚਿਆ ਵੀ ਕੋਈ ਡੰਗਰ ਵੱਛਾ ਖਾ ਰਿਹਾ ਹੋਊਗਾ ਕੁੱਤਾ। ਜਦ ਮੈਂ ਚੰਗੀ ਤਰ੍ਹਾਂ ਦੇਖਿਆ, ਉਹਦੀ ਮੈਨੂੰ ਛਾਤੀ ਨਜ਼ਰ ਪਈ, ਤਾਂ ਮੈਂ ਦੇਖਿਆ ਜੀ ਵੀ ਬੰਦਾ ਮਰਿਆ ਪਿਆ ਸੀਗਾ। ਫਿਰ ਉਰੇ ਦੀ ਜਿਹੜੇ ਪਿੰਡ ਦੇ ਮੋਹਤਬਾਰ ਬੰਦੇ ਲੰਘਦੇ ਨੇ, ਫਿਰ ਮੈਂ ਉਹਨਾਂ ਨੂੰ ਰੋਕ ਕੇ ਕਿਹਾ ਤੇ ਉਹਨਾਂ ਨੇ ਸਰਪੰਚ ਨੂੰ ਵੀ ਫੋਨ ਕਰਿਆ ਸੀਗਾ ਤੇ ਉਹਨਾਂ ਨੇ ਪੁਲਿਸ ਨੂੰ ਵੀ ਫੋਨ ਕਰਿਆ ਹੋਇਆ ਤੇ ਪੁਲਿਸ ਆ ਗਈ ਆ ਹੁਣ।
ਕੁਛ ਲੱਗਦਾ ਵੀ ਕੌਣ ਆ ਬੰਦਾ, ਕੋਈ ਪਿੰਡ ਦਾ ਜਾਂ ਕਿਸੇ?
ਨਹੀਂ ਜੀ, ਉਹਦਾ ਮੂੰਹ ਢਕਿਆ ਹੋਇਆ ਉੱਤੋਂ, ਲੱਤਾਂ ਦੇ ਉੱਤੇ ਉਹਦੇ ਕੰਬਲ ਲਪੇਟਿਆ ਹੋਇਆ ਤੇ ਕੁਝ ਕਹਿ ਨਹੀਂ ਸਕਦੇ ਉਹਦੇ ਬਾਰੇ ਹਜੇ।
ਕਿੱਥੋਂ ਕਿੰਨਾ ਕੁ ਖਾਧਾ ਹੈ ਕੁੱਤਿਆਂ ਨੇ?
ਕੁੱਤਿਆਂ ਨੇ ਜੀ ਉਹਦੀ ਦੋ ਉਂਗਲਾਂ ਇੱਕ ਅੰਗੂਠਾ ਮੈਨੂੰ ਲੱਗਦਾ ਇਹੋ ਜਿਹਾ ਕੁਝ ਖਾਧਾ ਹੋਇਆ।
ਇੱਕੋ ਕੁੱਤਾ ਸੀਗਾ ਜਾਂ ਜ਼ਿਆਦਾ ਸੀਗੇ ਕੁੱਤੇ?
ਕੁੱਤੇ ਦੋ ਸੀਗੇ ਜੀ, ਇੱਕ ਛੋਟਾ ਜਿਹਾ ਬੱਚਾ ਸੀਗਾ ਤੇ ਇੱਕ ਉਹਦੀ ਮਾਂ ਸੀ ਮੇਰੇ ਹਿਸਾਬ ਨਾਲ।
ਕੁਛ ਲੱਗਦਾ ਕਿੰਨੀ ਉਮਰ, ਅੰਦਾਜ਼ਾ ਹੈਗਾ ਕੁਛ ਲੱਗਦਾ ਕਿੰਨੀ ਕੁ ਉਮਰ ਹੈ?
ਇਹਦੀ ਮੁੰਡੇ ਦੀ ਜੀ?
ਕੁਛ ਅੰਦਾਜ਼ਾ ਲੱਗ ਰਿਹਾ ਵੀ?
ਮੁੰਡੇ ਦੀ ਜੀ 35 ਤੋਂ ਉੱਪਰ ਉੱਪਰ ਹੀ ਹੋਊਗੀ।
ਤੇ ਕੀ ਇਹ ਟੋਬਾ ਪਿੰਡ ਦਾ ਇਹ ਵੀਰੇ?
ਹਾਂ ਜੀ, ਇਹ ਖੱਟੜਿਆਂ ਦਾ ਟੋਬਾ, ਦੋ ਟੋਬੇ ਵੱਜਦੇ ਨੇ ਤੇ ਇੱਥੇ ਨੰਬਰਦਾਰਾਂ ਦੇ ਘਰਾਂ ਕੋਲੇ ਟੋਬਾ ਇਹ।
ਕੀ ਨਾਮ ਹੈ ਜੀ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਮੇਰਾ ਨਾਮ ਜਸਪਾਲ ਸਿੰਘ, ਪਿੰਡ ਖਟੜਾ। ਮੈਂ ਆਪਣੇ ਛੋਟੇ ਪੋਤਾ ਪੋਤੀ ਨੂੰ ਲੈਣ ਵਾਸਤੇ ਜਾ ਰਿਹਾ ਸਕੂਲ ਨੂੰ, ਜਦੋਂ ਇਹ ਬਾਬੇ ਨੇ ਦੱਸਿਆ, ਕਹਿੰਦਾ ਰੁਕੀਂ ਰੁਕੀਂ ਵੀ ਇੱਥੇ ਬੰਦਾ ਮਰਿਆ ਪਿਆ। ਉਸੇ ਟਾਈਮ ਮੈਂ ਸਰਪੰਚ ਨੂੰ, ਪੰਚਾਂ ਨੂੰ ਜਦੇ ਫੋਨ ਕਰਤਾ ਵੀ ਤੁਸੀਂ ਪੁਲਿਸ ਭੇਜ ਦਿਓ ਇੱਥੇ ਵੀ ਬੰਦਾ ਮਰਿਆ ਪਿਆ। ਇਹ ਮੈਂ ਦੇਖ ਕੇ ਜਦੇ ਚਲਿਆ ਗਿਆ, ਜਦੋਂ ਵੀ ਪੰਚਾਇਤ ਆ ਗਈ, ਪ੍ਰੈਸ ਰਿਪੋਰਟਰ ਸਾਰੇ ਆ ਗਏ ਸੀ।
ਕੁਛ ਲੱਗਦਾ ਕਿੰਨੀ ਕੁ ਉਮਰ ਦਾ?
ਉਮਰ ਦਾ ਨਹੀਂ ਅੰਦਾਜ਼ਾ ਨਹੀਂ ਲਾ ਸਕਦੇ ਸੀ।
ਕੀ ਇਹ ਟੋਬਾ ਹੈ ਪਿੰਡ ਦਾ?
ਇਹ ਪਿੰਡ ਦਾ ਟੋਭਾ ਜੀ।
ਹਾਂਜੀ, ਇਹ ਸਾਨੂੰ 112 ਤੇ ਵੀ ਕਾਲ ਗਈ ਸੀ ਤੇ ਪਿੰਡ ਤੋਂ ਵੀ, ਖੱਟੜੇ ਤੋਂ ਇੱਕ ਦੋ ਕਾਲਾਂ ਗਈਆਂ ਸੀ ਵੀ ਇੱਥੇ ਇੱਕ ਛੱਪੜ ਹੈ ਪੁਰਾਣਾ, ਉਹਦੀ ਸਾਫ਼ ਸਫਾਈ ਨਹੀਂ ਹੋਈ, ਕਾਫੀ ਉੱਤੇ ਗੰਦਗੀ ਵਗੈਰਾ ਹੈਗੀ ਹੈ ਤੇ ਉਹਦੇ 'ਚ ਇੱਕ ਡੈੱਡ ਬੋਡੀ ਪਈ ਹੈ। ਹੁਣ ਆਪਾਂ ਮੌਕੇ ਤੇ ਹੀ ਖੜ੍ਹੇ ਹਾਂ ਤੇ ਹਜੇ ਤੱਕ ਉਹਦੀ ਕੋਈ ਸ਼ਨਾਖਤ ਨਹੀਂ ਹੋ ਪਾਈ ਹੈ। ਜੋ ਇੱਕ ਦੋ ਇੱਥੋਂ ਮਿਸਿੰਗ ਪਰਸਨ ਰਿਪੋਰਟ ਸੀਗੀਆਂ, ਅਸੀਂ ਉਹਨਾਂ ਦੇ ਵਾਰਸ ਵੀ ਬੁਲਾਏ ਆ, ਫੋਰੈਂਸਿਕਸ ਵਾਲੇ ਵੀ ਬੁਲਾਏ ਆ। ਪਹਿਲਾਂ ਫੋਰੈਂਸਿਕਸ ਵਾਲੇ ਆਪਦਾ ਜਾਂਚ ਕਰ ਲੈਣ, ਉਸ ਤੋਂ ਬਾਅਦ ਫਿਰ ਬੋਡੀ ਸਿਵਲ ਹਸਪੀਟਲ ਰਖਵਾਵਾਂਗੇ ਅਸੀਂ ਸ਼ਨਾਖਤ ਵਾਸਤੇ।
ਕੁਛ ਲੱਗ ਰਿਹਾ ਵੀ ਕਿਸ ਏਜ ਵਗੈਰਾ ਵੀ ਕਿੰਨੀ ਕੁ ਏਜ ਦਾ ਹੋਊਗਾ ਜਾਂ?
ਨਹੀਂ, ਉਹ ਜਿਵੇਂ ਉਹਦਾ ਚਿਹਰਾ ਢਕਿਆ ਹੋਇਆ ਜੀ, ਬੋਡੀ ਤੋਂ ਲੱਗ ਰਿਹਾ ਜੀ ਵੀ ਜਿਵੇਂ 25 ਤੋਂ 30 ਸਾਲ ਦੇ ਵਿੱਚ ਕੋਈ ਨੌਜਵਾਨ ਦੀ ਡੈੱਡ ਬੋਡੀ ਹੈ।
ਹੁਣ ਆਧਾਰ ਕਾਰਡ ਅਪਡੇਟ ਅਤੇ ਹੋਰ ਬਹੁਤ ਸਾਰੀਆਂ ਜ਼ਰੂਰੀ ਸੇਵਾਵਾਂ ਇੱਕੋ ਥਾਂ ਤੇ। ਬੇਦੀ ਸਮਾਰਟ ਸੋਲਿਊਸ਼ਨ, ਮਲੇਰਕੋਟਲਾ ਰੋਡ, ਖੰਨਾ ਵਿਖੇ। ਆਧਾਰ ਕਾਰਡ ਵਿੱਚ ਘਰ ਦਾ ਪਤਾ, ਪਿਤਾ ਪਤੀ ਦਾ ਨਾਮ ਅਤੇ ਮੋਬਾਈਲ ਨੰਬਰ ਅਪਡੇਟ ਕਰਵਾਓ। ਗੁੰਮ ਹੋਇਆ ਪੈਨ ਕਾਰਡ ਮੁੜ ਪ੍ਰਾਪਤ ਕਰਵਾਓ।
ਗੁੰਮ ਹੋਇਆ ਸੀ ਗੱਡੀ ਦੀ ਰਜਿਸਟ੍ਰੇਸ਼ਨ ਸਰਟੀਫਿਕੇਟ ਮੁੜ ਪ੍ਰਾਪਤ ਕਰਵਾਓ। ਹਰ ਗੱਡੀ ਦਾ ਇੰਸ਼ੋਰੈਂਸ ਤੇਜ਼ੀ ਅਤੇ ਭਰੋਸੇ ਨਾਲ ਕਰਵਾਓ। ਸਾਰੀਆਂ ਸੇਵਾਵਾਂ ਸੌਖੀਆਂ, ਭਰੋਸੇਯੋਗ ਅਤੇ ਸਮੇਂ ਸਿਰ। ਅੱਜ ਹੀ ਸੰਪਰਕ ਕਰੋ। ਬੇਦੀ ਸਮਾਰਟ ਸੋਲਿਊਸ਼ਨ, ਤੁਹਾਡੀਆਂ ਸਾਰੀਆਂ ਦਸਤਾਵੇਜ਼ ਅਤੇ ਇੰਸ਼ੋਰੈਂਸ ਦੀਆਂ ਲੋੜਾਂ ਲਈ ਇੱਕ ਹੱਲ।